ਤਾਮਲ ਨਾਡੂ ਦਾ ਬੱਚਾ ਜੋ ਮੰਦਰ ਦਾ ਪੁਜਾਰੀ ਹੈ ਉਹ ਤੁਹਾਨੂੰ ਕਹਿ ਰਿਹਾ ਕਿ ਜੇ ਮੇਰਾ ਦਿਲ ਕਰ ਸਕਦਾ ਅਮਰ ਸ਼ਕਰ ਨੂੰ ਤੁਹਾਡਾ ਕਿਉਂ ਨਹੀਂ ਕਰਦਾ ਮੈਂ ਮਜਬੂਰ ਹੈ ਮੈਂ ਪਰਿਵਾਰ ਕਰਕੇ ਮਜਬੂਰ ਹੈ ਲੇਕਿਨ ਗੁਰੂ ਘਰ ਨਾਲ ਜੁੜਿਆ ਹੋਇਆ ਉਹ ਤੁਸੀਂ ਤਾਂ ਗੁਰੂ ਵਾਲਿਓ ਤੁਸੀਂ ਤਾਂ ਸਿੱਖੋ ਤੁਸੀਂ ਤਾਂ ਅਮਰ ਸ਼ਕ ਲੋ ਅੱਜ ਜਨੇਊ ਤਾਰੀ ਹੈ ਪਰ ਇਹਦਾ ਦਿਲ ਕਰਦਾ ਅਮਰ ਸ਼ਕਰ ਨੂੰ ਇਹ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਸੀਂ ਅਮਰਤ ਸ਼ਕੋ ਆਪ ਸਿੱਖੋ ਤਾਂ ਆਪ ਅਮਰਤ ਸ਼ਕੋ ਨਾ ਕਿਉਂ ਆਪਾ ਮਾਂਸ ਨਾ ਖਾਹਦੇ ਹੋ ਕਿਉਂ ਖਾਹਦੇ ਹੋ ਇੱਕ ਓੰਕਾਰ ਸਤਨਾਮ ਅਸੀਂ ਕਿੱਥੇ ਖੜੇ ਆ ਇਹ ਸੋਚਣ ਵਾਲੀ ਗੱਲ ਹੈ ਇਹ ਵਿਚਾਰਨ ਵਾਲੀ ਗੱਲ ਹੈ ਮੰਦਰ ਵੀ ਜਾਂਦਾ ਗੁਰੂ ਘਰ ਵੀ ਆਉਂਦਾ ਬੇਨਤੀ ਕਰਾਂ ਸੱਚਾ Hindu ਬਣੋ ਸੱਚਾ ਮੁਸਲਮਾਨ ਬਣੋ ਸੱਚਾ ਸਿੱਖ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜੇ ਆ ਜੀ ਕਰਨਾਟਕਾ ਦੇ ਵਿੱਚ ਕਰਨਾਟਕਾ ਦੇ ਵਿੱਚ ਸਿਟੀ ਦਾ ਨਾਮ ਹੈ ਜਗ੍ਹਾ ਦਾ ਨਾਮ ਹੈ ਮੈਸੂਰੂ ਇਨੂੰ ਕਹਿੰਦੇ ਨੇ ਮੈਸੂਰ ਮਹਿਕਸੁਰ ਦਾਤ ਨੂੰ ਦੁਰਗਾ ਨੇ ਮਾਰਿਆ ਉਹ ਮੰਦਿਰ ਵੀ ਇੱਥੇ ਹੈ ਗੁਰਨਾਨਦ ਸਾਹਿਬ ਵੀ ਆਏ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਵੀ ਹੈ ਮੇਰੇ ਨਾਲ ਖੜੇ ਨੇ ਤੇਜਸ਼ਵਾ ਵਕਈ ਜਿੱਦਾਂ ਦਾ ਇਹਨਾਂ ਦਾ ਨਾਮ ਹੈ ਇਹ ਵੀਡੀਓ ਦੱਬ ਕੇ ਸ਼ੇਅਰ ਜਰੂਰ ਕਰਿਓ ਔਰ ਬੜੀ ਕਿਰਪਾ ਇਹਨਾਂ ਦੇ ਉੱਤੇ ਮੈਂ ਤਾਂ ਗੁਰਬਾਣੀ ਦੀ ਪੰਗਤੀ ਜਰੂਰ ਪੜਾਂਗਾ ਕਾਂਖੀ ਏਕੈ ਦਰਸ ਤੁਹਾਰੋ ਨਾਨਕ ਉਨ ਸੰਗ ਮੋਹਿ ਉਧਾਰੋ ਇਨਾਂ ਨੂੰ ਸਾਖਸ਼ਾਤ ਮੈਂ ਕਹਿ ਦਵਾਂ ਦੇ ਦਰਸ਼ਨ ਵੀ ਹੋਏ ਨੇ ਔਰ ਉਹਦੀ ਚਲਕ ਕੀ ਹੈ ਇਹ ਬਖਸ਼ਿਸ਼ ਕਿੱਥੋਂ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਨਮਸਕਾਰ ਕਰਾਂਗਾ ਇਹਨਾਂ ਦੀ ਪਾਸ਼ਾ ਦੇ ਵਿੱਚ ਇੰਡੀ ਰੁਪਾ ਵੀ ਵੰਗੀ ਦੀਰਾ ਨਾਨੂ ਚੰਗਾ ਦੀਨੀ ਠੀਕ ਹੈ ਜੀ ਇਹਨਾਂ ਨੇ ਮੈਂ ਇਹਨਾਂ ਨੂੰ ਹਾਲ ਪੁੱਛਿਆ ਇਹਨਾਂ ਨੇ ਮੈਨੂੰ ਹਾਲ ਪੁੱਛਿਆ ਇਸ ਬੱਚੇ ਤੇ ਕਿਰਪਾ ਵੜੀ ਹੈ ਜੀ ਅੱਜ ਸਾਡੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਨੇ ਇਹਨਾਂ ਦੇ ਅੰਦਰ ਜਗਿਆਸ਼ਾ ਹੈ ਮੰਦਰ ਦਾ ਪੁਜਾਰੀ ਵੀ ਹੈ ਸ਼੍ਰੀ ਹਨੂਮਾਨ ਜੀ ਦੀ ਪੂਜਾ ਕਰਦਾ ਹੈ ਬੱਚਾ ਔਰ ਲੋਕਾਂ ਦੇ ਜਾ ਕੇ ਘਰਾਂ ਦੇ ਵਿੱਚ ਹਵਨ ਪੂਜਾ ਪਾਠ ਵੀ ਕਰਦਾ ਹੈ ਲੇਕਿਨ ਇਹ ਬਖਸ਼ਿਸ਼ ਹੀ ਹੋਰ ਕਿੱਥੋਂ ਲੈ ਕੇ ਜਾਂਦਾ ਉਹ ਜ਼ਰੂਰ ਸੁਣਿਓ ਇਹ ਬੱਚਾ ਹਫਤੇ ਵਿੱਚ 2-3 ਵਾਰ ਅੰਮ੍ਰਿਤ ਵੇਲੇ ਮੰਦਰੋਂ ਨਮਸਕਾਰ ਕਰਕੇ ਗੁਰਦੁਆਰਾ ਸਾਹਿਬ ਆਉਂਦਾ ਹੈ ਗੁਰਦੁਆਰਾ ਸਾਹਿਬ ਆ ਕੇ ਸੇਵਾ ਕਰਦਾ। ਇਹ ਵੀ ਦੇਖੋ ਗੁਰਮਖ ਸਿਉਂ ਕਰ ਦੋਸਤੀ। ਜਦੋਂ ਇਹਦਾ ਇੱਕ ਦੋਸਤ ਹੈ ਉਹ ਗੁਰਦੁਆਰਾ ਸਾਹਿਬ ਇਹਨੂੰ ਮਿਲਦਾ ਉਹਦੇ ਨਾਲ ਦੋਸਤੀ ਹੁੰਦੀ ਹੈ। ਤੇ ਗੁਰਦੁਆਰਾ ਸਾਹਿਬ ਆਉਂਦਾ। ਤੇ ਜਿਹੜੇ ਭਗਵਾਨ ਦੇ ਦਰਸ਼ਨ ਕਰਦਾ ਹੈ ਉਹੀ ਭਗਵਾਨ ਗੁਰੂ ਘਰ ਵਿੱਚੋਂ ਵੀ ਨਜ਼ਰ ਆਉਂਦਾ। ਤੇ ਇਹ ਬੱਚਾ ਗੁਰਦੁਆਰਾ ਸਾਹਿਬ ਆ ਕੇ ਵੀ ਹਾਜ਼ਰੀ ਭਰਦਾ ਔਰ ਇੱਥੇ ਤੱਕ ਨਹੀਂ ਹੈ। ਐਸੀ ਕਿਰਪਾ ਹੋਈ ਪਹਿਲਾਂ ਤਾਂ ਇਹ ਜਿਹੜਾ ਮੰਦਰ ਦੇ ਵਿੱਚ ਜਾ ਕੇ ਮੰਤਰ ਪੜ੍ਹਦਾ ਉਹ ਜ਼ਰੂਰ ਸੁਣੋ ਮੰਦਰ ਵਿੱਚ ਜੋ ਮੰਤਰ ਪੜ੍ਹਦੇ ਉਹ ਸੁਣਾਈ ਹੈ ਮਨੋਜਵੰ ਮਾਰਤ ਤੁਲ్య ਵੇਗੰ ਜਿਦੇ ਐਂਦ੍ਰਿਯ ਮੁद्धिਮਤਾੰ ਵਿਸ਼ਨਵਾਤਾਗ ਬਿਜੰ ਮਾਰਰਮਕਯਤਮ ਸ਼੍ਰੀ ਰਾਮਦੂਤੰ ਸ਼੍ਰੀ ਰਸਾਨਗਮਾਮੀ ਓਮ ਹੰ ਅਨਮਤੇ ਇਕ ਬਿਓ ਨਮਹਾ ਅਮੂਲ ਮੰਤਰ ਸੁਣਾਈਏ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਜਬ ਆਦ ਸਚ ਜੁਗਾਦ ਸਚ ਐਵੀ ਸਚ ਆਨਕੋ ਹੋ ਸੀਬੀ ਸੱਚ ਤੂੰ ਅੱਛਾ ਚਾਰ ਸਹਿਬਜਾਦوں ਕੇ ਨਾਮ ਕਿਆ ਹੈ ਬਾਬਾ ਅਜੀਤ ਸਿੰਘ ਜੀ ਬਾਬਾ ਦੁਜਾ ਸਿੰਘ ਜੀ ਬਾਬਾ ਦੁਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ 10 ਗੁਰੂਆਂ ਦੇ ਨਾਮ ਚਾਰ ਸਹਿਬਜਾਦਿਆਂ ਦੇ ਨਾਮ ਮੂਲ ਮੰਤਰ ਗੁਰਬਾਣੀ ਪੜਨਾ ਪਾਠ ਕਰਨਾ ਸਾਡੇ ਚੋਂ ਕਿੱਥੇ ਗਿਆ ਇਹ ਵੀਡੀਓ ਸਾਡੇ ਬੱਚਿਆਂ ਨੂੰ ਜਰੂਰ ਦਿਖਾਓ ਔਰ ਜਦੋਂ ਮੈਂ ਇੱਥੇ ਆ ਕੇ ਗੁਰਦੁਆਰਾ ਸਿਬ ਵਿੱਚ ਕਥਾ ਕੀਤੀ ਇੱਕ ਸ਼ਬਦ ਬੋਲਿਆ ਕਿ ਸਿੱਖੋਂ ਤੁਹਾਡੇ ਚੋਂ ਅੰਮ੍ਰਿਤ ਕਿਨੇ ਕਿਨੇ ਛਕਿਆ ਹੋਇਆ ਕਿਹੜੇ ਅੰਮ੍ਰਿਤ ਛਕਣਾ ਚਾਹੁੰਦੇ ਨੇ ਉਦੋਂ 3-4 ਕਿਨੇ ਹੱਥ ਖੜੇ ਕੀਤੇ ਜਦੋਂ ਮੈਂ ਥੱਲੇ ਆਇਆ ਮੈਨੂੰ ਵੀਰ ਮਿਲਿਆ ਤੇ ਜਸ਼ਵ ਮਿਲਿਆ ਤੇ ਜਸ਼ਵ ਨੇ ਮੈਨੂੰ ਇੱਕ ਗੱਲ ਕਹੀ ਮੇਰਾ ਵੀ ਅਮਰ ਸੱਖ ਨੇ ਕੋਈ ਦਿਲ ਕਰਦਾ ਹੈ ਬੋਲ ਰਹਾ ਮੇਰਾ ਵੀ ਦਿਲ ਕਰਦਾ ਕਿ ਅਮ੍ਰਿਤਸਰ ਕੋ ਮੈਂ ਗੁਰੂ ਬਾਣੀ ਪੜੋ ਗੁਰੂ ਗ੍ਰੰਥ ਸਾਹਿਬ ਕੋ ਆਪਣੇ ਸਿਰ ਤੇ ਲੈ ਕੇ ਸੁਕਾਸਨ ਤੱਕ ਲੈ ਜਾਵਾਂ ਔਰ ਉਹਨਾਂ ਕੀ ਬਾਣੀ ਪੜੋ ਪੂਰਾ ਔਰ ਗੁਰੂ ਸਿੰਘ ਸਾਹਿਬ ਕੀ ਸਿੱਖੋਂ ਕੀ ਪੁਰਾ ਇਤਿਹਾਸ ਪੜੋ ਉਹ ਸਭ ਮੰਨ ਕਰਦਾ ਪਰ ਕਰਤੇ ਅਲਾਉ ਨਹੀਂ ਕਰਦੇ ਘਰ ਕੀ ਅਲਾਉ ਨਹੀਂ ਕਰਦੇ ਲੇਕਿਨ ਤੁਹਾਡੇ ਘਰਾਂ ਦੇ ਸਾਡੇ ਘਰਾਂ ਦੇ ਤਾਂ ਅਲਾਉ ਕਰਦੇ ਨੇ ਨਿਆ ਤੁਹਾਨੂੰ ਉਹ ਗੁਰੂ ਵਾਲੇ ਬਣ ਜਾਓ ਗੁਰੂ ਵਾਲੇ ਬਣ ਜਾਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ ਅੱਜ ਇੱਕ ਕਾਮਲ ਨੰਦੂ ਦਾ ਬੱਚਾ ਜੋ ਮੰਦਰ ਦਾ ਪੁਜਾਰੀ ਹੈ ਉਹ ਤੁਹਾਨੂੰ ਕਹਿ ਰਿਹਾ ਕਿ ਜੇ ਮੇਰਾ ਦਿਲ ਕਰ ਸਕਦਾ ਅਮਰ ਸ਼ਕਰ ਨੂੰ ਤੁਹਾਡਾ ਕਿਉਂ ਨਹੀਂ ਕਰਦਾ ਮੈਂ ਮਜਬੂਰ ਹੈ ਮੈਂ ਪਰਿਵਾਰ ਕਰਕੇ ਮਜਬੂਰ ਹੈ ਲੇਕਿਨ ਗੁਰੂ ਘਰ ਨਾਲ ਜੁੜਿਆ ਹੋਇਆ तुसी गुरु वाले तो आप आप ना क्यों आप मांस क्यों खाते इतना, इतना तो पेड़ में फल उगते हैं वो खाओ और अमृत सको गुरुबाणी से जुड़ो गुरु से जुड़ोगे तो सब कुछ काम हो जाएगा अपना मन सब कुछ हो जाएगा भाई देखिए जी विचार, एक एक तो हारो अच्छा आपको आपको जब आप कीर्तन कर रहे थे एक बार घर में बैठे कौन सा वो कीर्तन कर रहे मेरे आँख जोर की रोशनी आई मैं सोची आग खोला मेरी आँख खोली जा रही थी उतना प्रकाश था फिर उसके बाद बो, मैं बोला ये क्या है करके फिर उसके बाद कृष्ण जी साक्षात दिखे मेरे को उन्होंने अपने हाथ में शंकर जो से हाथ में सुदर्शन लिए हुए थे मैंने देख के बस उधर ही उनके पैर में नमन कर दिया बोला कि क्या हो गया इतने जल्दी दर्शन दे दिया आपने मेरे को उन्होंने बोला कि तूने मेरे को हर टाइम याद किया है तो फिर तू स्कूल जाता है फिर भी तू याद करता है मेरे को करके उन्होंने बोला फिर उसके बाद उन्होंने बोला क्या चाहिए तेरे को मैंने बोला भगवान जी बस आप आपके साथ जुड़े रहू बस और मेरे परिवार में सबको सुखी रखो उतने तो ये ये एक ये लगा हुआ है ये लगा हुआ है, ये क्या है ये सुदर्शन है ये शंख है अच्छा इसका क्या मीनिंग है ये आ, मेरे गुरु जी ने ऐसी हंसी मजाक में बोला था वैसे मतलब तो मेरे को नहीं पता जिससे तो उधार लेता है ना वो चक्कर भी चलाए ना तो शंख को बजा के चल जाता है उसके सामने अच्छा एक ही एक ही लगाएगा और भी लगाए बॉडी के ऊपर बस एक ही एक जहाँ पे लगाते हैं वो क्या होता है वो उसको बोलते है द्वादशी अच्छा वो क्या होते हैं वो इधर एक डालते हैं वो हमारे कर्म का स्वरूप होता है ये हमारा ये जीत होता है ये हमारा हार होता है ये तीन वक्त की रोटियाँ तीन वक्त की अभी अभी तो नहीं लगाए नहीं अभी नहीं लगाया और जो जनेऊ पहनते हैं वो कब कब बदलते हैं जब किसी के मौत पे जाते हो या तो शमशान घाट पे जाते हो तब या तो किसी का मारे हुए क्रिया कर्म करते हो तो जनेऊ दिखाना ਹਾਂ ਇਹ ਹੈ ਜੀ ਮੈਂ ਬੇਨਤੀ ਕਰਦਾ ਸੱਚਾ ਹਿੰਦੂ ਬਣੋ ਸੱਚਾ ਮੁਸਲਮਾਨ ਬਣੋ ਸੱਚਾ ਸਿੱਖ ਬਣੋ ਇਹ ਤਜਸ਼ਵ ਅੱਜ ਜਨੇਊ ਧਾਰੀ ਹੈ ਪਰ ਇਹਦਾ ਦਿਲ ਕਰਦਾ ਅਮਰ ਸ਼ਕਰ ਨੂੰ ਇਹ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਸੀਂ ਅਮਰਤ ਸ਼ਕੋ ਪਰ ਅਸੀਂ ਕਿੱਥੇ ਖੜੇ ਆਂ ਇਹ ਸੋਚਣ ਵਾਲੀ ਗੱਲ ਹੈ ਇਹ ਵਿਚਾਰਨ ਵਾਲੀ ਗੱਲ ਹੈ ਮੰਦਰ ਵੀ ਜਾਂਦਾ ਗੁਰੂ ਘਰ ਵੀ ਆਉਂਦਾ ਇਹ ਕੀ ਬਖਸ਼ਿਸ਼ ਹੈ ਨਾ ਜੀ ਸਬੇ ਸਾਂਜੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਹਾਰਾ ਜੀਓ ਇਹ ਦ੍ਰਿਸ਼ਟੀ ਲੈ ਕੇ ਆਉਣੀ ਬੜੀ ਔਖੀ ਹੈ ਕਿ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਇਹ ਦ੍ਰਿਸ਼ਟੀ ਲੈ ਕੇ ਆਉਣੀ ਬੜੀ ਔਖੀ ਹੈ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ ਇਹ ਦ੍ਰਿਸ਼ਟੀ ਲੈ ਕੇ ਆਉਣੀ ਬੜੀ ਔਖੀ ਹੈ ਕਿਤੇ ਸਾਡੇ ਭਾਰਤ ਵਿੱਚ ਸਾਡੇ ਪੁਜਾਰੀ ਸਾਡੇ ਗ੍ਰੰਥੀ ਕਿਤੇ ਆ ਦਿਨ ਆ ਜਾਣ ਆਪਣੀ ਨਫ਼ਰਤ ਭਲਾ ਕੇ ਕਿਤੇ ਪ੍ਰੇਮ ਦੇ ਰੰਗ ਵਿੱਚ ਰੰਗੇ ਜਾਈਏ ਉਹਦਾ ਆਨੰਦ ਹੀ ਵੱਖਰਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ